ਲੱਕੜ ਦਾ ਇਹ ਟੁਕੜਾ ਤੋੜ ਸਕਦਾ ਹੈ ਦਿਲ ਦਾ ਹਰ ਦੁਖੜਾ। ਸਟੰਟ ਪੈਣ ਤੋਂ ਬਾਅਦ ਵੀ ਕਹਿੰਦੇ ਨੇ ਜੀ ਸਾਡੇ ਤੇ ਪਲਪੀਟੇਸ਼ਨ ਵੀ ਸਾਡੀ ਠੀਕ ਨਹੀਂ ਹੈ, ਸਾਡੀ ਧੜਕਣ ਵੀ ਠੀਕ ਨਹੀਂ ਹੈ, ਸਾਡੇ ਦਰਦ ਫੇਰ ਉਸ ਤਰ੍ਹਾਂ ਹੋ ਰਿਹਾ। ਉਹਦੇ ਤੇ ਇਹ ਕੰਮ ਕਰੇਗਾ ਇਹ ਲੱਕੜ ਦਾ ਟੋਟਾ?
ਇਹ ਪਹਿਲੋਂ ਇਹਨੂੰ ਇਸਤੇਮਾਲ ਕਰੋ, ਪਹਿਲੋਂ ਬਿਮਾਰੀ ਤੋਂ ਇਸਤੇਮਾਲ ਕਰੋ।
ਬਿਮਾਰੀ ਤੋਂ ਪਹਿਲਾਂ।
ਅਸੀਂ ਤਾਂ ਹੋ ਗਏ ਬਿਮਾਰੀ 'ਚ ਵੜ ਗਏ ਆ, ਸਾਡੇ ਬੱਚੇ ਬਚ ਜਾਣਗੇ।
ਠੀਕ ਹੈ। ਲੱਕੜ ਜਾਨ ਬਚਾ ਸਕਦਾ, ਦਿਲ ਦੇ ਦੁਖੜੇ ਤੋੜ ਸਕਦਾ ਆਉਣ ਤੋਂ ਪਹਿਲਾਂ ਹੀ। ਇਸ ਵੇਲੇ ਲੋਕਾਂ ਨੂੰ ਦਿਲ ਦੇ ਦੁਖੜੇ ਹੈਗੇ ਨੇ, ਇੰਨੇ ਜ਼ਿਆਦਾ ਕਿਉਂ ਹੋ ਰਹੇ ਨੇ? ਪਹਿਲਾਂ ਕਿਸੇ ਕਿਸੇ ਨੂੰ ਹਾਰਟ ਅਟੈਕ ਅਸੀਂ ਸੁਣਦੇ ਹੁੰਦੇ ਸੀ, ਹੁਣ ਤੇ ਰੋਜ਼ ਹੀ ਵੀਡੀਓ ਸਾਡੇ ਕੋਲ ਆ ਰਹੀਆਂ ਨੇ। ਕੋਈ ਬੱਚਾ ਖੇਡ ਰਿਹਾ, ਖੇਡਦਾ ਖੇਡਦਾ ਕਲੈਪਸ ਕਰ ਗਿਆ, ਕੋਈ ਕੰਮ ਕਰਦਾ ਕਰਦਾ ਕਲੈਪਸ ਕਰ ਗਿਆ, ਕੋਈ ਰੋਟੀ ਖਾਂਦਾ ਖਾਂਦਾ। ਇਹ ਹੋ ਕੀ ਰਿਹਾ, ਚੱਲ ਕੀ ਰਿਹਾ ਜੀ?
ਜਿਨ੍ਹਾਂ ਦੇ ਕੁੱਤੇ ਘਰੇ ਡੋਗੀ ਰੱਖੇ ਆ, ਜਿਹੜੀ ਬਾਹਰਲੀ ਫੀਡ ਪਾਉਂਦੇ ਆ, ਉਹ ਕੁੱਤਿਆਂ ਨੂੰ ਅਟੈਕ ਬੜੇ ਐਤਕੀ ਹੋਏ ਆ, ਉਹਨਾਂ ਨੂੰ ਅਟੈਕ ਹੋਏ ਆ। ਜਿਹੜੇ ਰੱਖੇ ਆ ਸੰਗਲੀ ਪਾ ਕੇ, ਜਿਹੜੇ ਤੁਰੇ ਫਿਰਦੇ ਆ ਆਪਦੀ ਆਜ਼ਾਦੀ ਦੇ ਵਿੱਚ, ਉਹਨਾਂ ਨੂੰ ਕਿਸੇ ਨੂੰ ਅਟੈਕ ਨਹੀਂ ਹੁੰਦਾ।
ਸਟਾਰਟਿੰਗ ਤਾਂ ਸਾਹ ਤੋਂ ਹੀ ਹੁੰਦੀ ਜੀ, ਕਹਿੰਦੇ ਸਾਨੂੰ ਸਾਹ ਬੜਾ ਚੜ੍ਹਦਾ, ਸਾਡੇ ਖੱਬੀ ਬਾਂਹ 'ਚ ਵੀ ਦਰਦ ਜਾਂਦਾ, ਸਾਡੇ ਸੱਜੀ ਬਾਂਹ 'ਚ ਵੀ ਦਰਦ ਜਾਂਦਾ, ਫਿਰ ਉਹ ਵੀ ਹਾਰਟ ਅਟੈਕ ਦੀ ਆਉਣ ਦੀ ਨਿਸ਼ਾਨੀ ਹੈ।
ਹਾਂਜੀ, ਹਾਂ, ਹਾਰਟ ਅਟੈਕ ਦਾ ਹਾਰਟ ਅਟੈਕ ਦਾ ਫਿਰ ਤੇਜ਼ਾਬ ਨਾਲ ਵੀ ਹੋ ਜਾਂਦਾ, ਦੋਨੇ ਚੀਜ਼ਾਂ ਨੇ ਹੋ ਜਾਂਦਾ।
ਆਮ ਬੰਦੇ ਨੂੰ ਫਿਰ ਕਿਵੇਂ ਪਤਾ ਲੱਗੇ? ਚਲੋ ਤੁਸੀਂ ਤਾਂ ਨਬਜ਼ ਫੜ ਲਈ, ਉਹਨਾਂ ਨੂੰ ਕਿਵੇਂ ਪਤਾ ਲੱਗੇ? ਸਰੀਰ ਦੱਸਦਾ ਜੀ ਹਾਰਟ ਅਟੈਕ ਤੋਂ ਪਹਿਲਾਂ ਵੀ ਮੈਨੂੰ ਹੁਣ ਹਾਰਟ ਅਟੈਕ ਆਉਣ ਵਾਲਾ, ਕਾਕਾ ਤਿਆਰੀ ਕਰ ਲੈ।
ਦੇਖੋ, ਸਰੀਰ ਦੇ ਵਿੱਚ ਤੇਜ਼ ਨਾ ਹੋਣੀ, ਗੁੱਸਾ ਆਉਣਾ, ਚੱਕਰ ਆਉਣ ਲੱਗ ਜਾਂਦੇ ਆ, ਤੇਲ ਵਾਲੀਆਂ ਚੀਜ਼ਾਂ ਬੰਦ ਕਰ ਦਿਓ ਜਮਾਂ।
ਬਾਈ ਚਾਂਸ ਅਚਾਨਕ ਵੈਜੀ ਕਿਸੇ ਨੂੰ ਬੈਠੇ ਬੈਠੇ ਅਟੈਕ ਆ ਜਾਵੇ, ਪ੍ਰਮਾਤਮਾ ਨਾ ਕਰੇ ਕਦੇ ਹਾਰਟ ਅਟੈਕ ਆ ਜਾਵੇ, ayurveda ਤੁਹਾਡਾ ਕੀ ਕਹਿੰਦਾ ਵੀ ਕਿਵੇਂ ਉਹਨੂੰ ਬਚਾਇਆ ਜਾ ਸਕਦਾ ਹੈ? ਇੱਥੇ ਤੁਹਾਡੇ ਕੋਲ ਜਿਹੜਾ ਆਉਂਦਾ ਹੈ, ਅਗਰ ਉਹ ਕਹਿੰਦਾ ਜੀ ਸਾਡੇ ਖੱਬੇ ਮੋਢੇ ਸੱਜੇ ਮੋਢੇ 'ਚ ਦਰਦ ਹੋ ਰਿਹਾ, ਤੁਸੀਂ ਆਪਣਾ ਉਹਨੂੰ ਉਹ ਅੰਮ੍ਰਿਤ ਰੂਪੀ ਪਾਣੀ ਪਿਲਾਉਂਦੇ ਹੋ?
ਉਹ ਅਸੀਂ ਉਹਨੂੰ ਪਿਆ ਦੇਣਾ ਵਾ ਜਿਹੜਾ ਬਣਾਇਆ ਹੋਇਆ ਆਪਣਾ ਲਿਕੜ ਤੇ, ਉਹਦੇ ਨਾਲ ਉਦੋਂ ਹੀ ਪਤਾ ਪੰਜਾਂ ਦਸ ਮਿੰਟਾਂ 'ਚ ਪਤਾ ਲੱਗ ਜਾਂਦਾ ਜੀ ਬਸ।
ਠੀਕ ਹੈ,
ਉਹਦੇ ਪੇਨ ਪੂਨ ਸਾਰੀ ਉਦੋਂ ਹੀ ਗਾਇਬ ਹੋ ਜਾਂਦੀ ਆ। ਮਿੱਠਾ ਸੋਡਾ ਤੇ ਖੰਡ ਦੇ ਨਾਲ ਵੀ ਉਹਨੂੰ ਕਾਫੀ ਰਿਲੀਫ ਮਿਲ ਜੂਗੀ। ਮਰੀਜ਼ ਹੋਸ਼ 'ਚ ਹੋਵੇ, ਹਲਕਾ ਫੁਲਕਾ ਦਾ ਪ੍ਰਸ਼ਾਦਾ ਘਰ ਦਾ ਛਕੋ, ਆਨੰਦ ਆਊਗਾ, ਵਧੀਆ ਨੀਂਦ ਆਊਗੀ।
ਠੀਕ ਹੈ,
ਤੇ ਲਸਣ ਪਿਆਜ਼ ਅਦਰਕ ਦਾਲ ਰਹਿੰਦੀ 'ਚ ਪਾਓ।
ਠੀਕ ਹੈ।
ਅਸੀਂ ਤੜਕੇ ਦੇ ਬਹੁਤ ਜ਼ੋਰ, ਤੜਕਾ ਨਾ ਲਾਓ ਤੁਸੀਂ, ਰਹਿੰਦੀ 'ਚ ਪਾਓ।
ਜਦੋਂ ਅਸੀਂ ਇਹ ਚੀਜ਼ਾਂ ਖਾਂਦੇ ਹਾਂ ਜੀ, ਇਹ ਚੀਜ਼ਾਂ ਖਾਣ ਦਾ ਸਭ ਤੋਂ ਵੱਧ ਅਸਰ ਸਾਡਾ ਕਿਹੜੇ ਅੰਗ ਦੇ ਉੱਤੇ ਪੈਂਦਾ, ਹੁਣ ਸਾਨੂੰ ਇਹ ਵੀ ਸਮਝਾਓ।
ਜੇ ਆਪਾਂ ਤਲੀ ਚੀਜ਼ਾਂ ਖਾਂਦੇ, ਸਾਡੇ ਲੀਵਰ ਨੇ ਹੌਲੀ ਫੈਟੀ ਹੋਈ ਜਾਣਾ ਵਾ, ਖੂਨ ਗਾੜਾ ਹੋਣ ਲੱਗ ਜਾਣਾ ਵਾ, ਬਲੋਕ ਹੋਣ ਲੱਗ ਜਾਣੀ ਆ, ਬੀਪੀ ਵਧਣ ਲੱਗ ਜਾਣਾ, ਗੈਸ ਮੇਨ ਗੈਸ ਤੇਜ਼ਾਬ ਦੀ ਬਿਮਾਰੀ ਹੁੰਦੀ ਸਭ ਤੋਂ ਭੈੜੀ। ਜਦੋਂ ਗੈਸ ਤੇਜ਼ਾਬ ਬਣਨ ਲੱਗ ਗਿਆ, ਉਦੋਂ ਗਾਂਹ ਜਦੋਂ ਅਸੀਂ ਕੈਪਸੂਲ ਲੈਣਾ ਸ਼ੁਰੂ ਕਰਤਾ, ਉਦੋਂ ਗਾਂਹ ਸਮਝੋ ਬਿਮਾਰੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ।
ਹੂੰ
ਜਿਹੜੇ ਅਸੀਂ ਘਰੇ ਤੇਲ ਵਰਤਦੇ ਹਾਂ, ਹੁਣ ਸਾਡੇ ਕੋਲ ਮਰੀਜ਼ ਆਉਂਦਾ, ਕਹਿੰਦਾ ਮੈਂ ਤਾਂ ਘਰ ਦਾ ਸਰ੍ਹੋਂ ਦਾ ਤੇਲ ਵਰਤਦਾ।
ਹੂੰ ਹੂੰ
ਸਾਡੇ ਬਜ਼ੁਰਗ ਪਹਿਲੋਂ ਨਹੀਂ ਵਰਤਦੇ ਸੀਗੇ।
ਸਰੋਂ ਦਾ ਤੇਲ ਵਰਤਦੇ ਨਹੀਂ ਸੀ?
ਨਹੀਂ ਜੀ ਨਹੀਂ, ਬਹੁਤ ਘੱਟ। ਆਮ ਦੇਸੀ ਘਿਓ ਦਾ ਹੀ ਤੜਕਾ ਲੱਗਦਾ ਸੀਗਾ, ਕਿਉਂ ਇਹਦੇ ਨਾਲ ਸਰੀਰ ਦੇ ਵਿੱਚ ਚਿਕਨਾਹਟ ਬਹੁਤ ਜ਼ਿਆਦਾ ਪੈਦਾ ਹੁੰਦੀ ਆ।
ਠੀਕ ਹੈ।
ਗੋਲ ਗੱਪੇ ਖਾਂਦੇ ਆ, ਬਰਗਰ ਪੀਜੇ ਖਾਂਦੇ ਆ, ਜੇ ਉਹਦੀ ਤੀਹ ਸਾਲ ਦੀ ਦੁਕਾਨ ਆ, ਤੀਹ ਸਾਲ ਦਾ ਹੀ ਉਹਦੇ ਕੋਲ ਫੂਡ ਪੁਰਾਣਾ ਹੋਊਗਾ।
ਉਹ ਕਿਵੇਂ ਜੀ?
ਖਟਿਆਈ ਉਹ ਬਣਾਈ ਜਾਂਦਾ ਵਾ, ਉਹਦੇ ਕੋਲੇ ਸੌ ਗ੍ਰਾਮ ਬਚ ਗਈ, ਉਹਨੇ ਨਵੀਂ ਬਣਾ ਲਈ, ਚੱਕ ਉਹਦੇ ਵਿੱਚ ਮਿਕਸ ਹੀ ਕਰ ਦੇਣੀ ਆ।
ਤੁਹਾਡੇ ਕੋਲ ਕਿਹੜਾ ਨੁਸਖਾ ਫਾਰਮੂਲਾ?
ਉਹ ਸਾਡੇ ਕੋਲ ਮੈਡੀਸਨ ਬਣਦੇ, ਇੱਕ ਤਾਂ ਅਸੀਂ ਕਾੜਾ ਬਣਾ ਕੇ ਦਿੰਦੇ ਆ ਤੇ ਇੱਕ ਸਾਡੀ ਟੇਬਲੇਟ ਬਣਦੀਆਂ ਦੋ ਤਰ੍ਹਾਂ ਦੀਆਂ, ਉਹ ਅਸੀਂ ਦੇ ਦਿੰਦੇ।
ਅੱਛਾ ਜੀ,
ਪੰਦਰਾਂ ਤੋਂ ਇੱਕ ਮਹੀਨੇ ਦੇ ਵਿੱਚ ਵਿੱਚ ਤਕਰੀਬਨ ਸਾਹ ਚੜ੍ਹਨੋਂ ਪੰਜਾਹ ਪਰਸੈਂਟ ਤੱਕ ਮਰੀਜ਼ ਠੀਕ ਹੋ ਜਾਂਦਾ। ਇਹ ਟੇਬਲੇਟ ਆਪਾਂ ਇੱਕ ਇੱਕ ਦੇਣੀ ਆ ਜੀ, ਇਹ ਇਹ ਇੱਕ ਇੱਕ ਸਵੇਰੇ ਸ਼ਾਮ।
ਅੱਛਾ। ਕਾਲੀ ਮਿਰਚ ਲੱਗਦੀ ਹੈ ਜੀ ਦੇਖਣ ਨੂੰ।
ਆਹ ਕਾਲੀ ਹੈ ਹੀ ਕਾਲੀ ਮਿਰਚ ਜਿਹੜੀ ਇਹ।
ਇਹ ਲੱਕੜ ਕਿਸ ਚੀਜ਼ ਦੀ ਹੈ, ਇਹਦਾ ਇਸਤੇਮਾਲ ਕਿਵੇਂ ਕਰਨਾ ਤਾਂ ਕਿ ਸਾਡੇ ਘਰ ਦੇ ਵਿੱਚ ਦਿਲ ਦੇ ਰੋਗਾਂ ਦੀ ਨੋ ਐਂਟਰੀ ਹੋ ਜਾਏ।
ਤੇ ਇਹਨੂੰ ਪਾਣੀ ਨਾਲ ਭਰ ਦਿਓ।
ਠੀਕ ਹੈ। ਲੱਕੜ ਦਾ ਇਹ ਟੁਕੜਾ ਤੋੜ ਸਕਦਾ ਹੈ ਦਿਲ ਦਾ ਹਰ ਦੁਖੜਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਪਹੁੰਚਿਆ ਪਿੰਡ ਭਿੰਡਰ ਕਲਾਂ, ਲਾਲ ਹਵੇਲੀ ਵਾਲੇ vaid, ਜਿਨ੍ਹਾਂ ਨੂੰ ਬਾਪੂ vaid ਕਰਕੇ ਵੀ ਜਾਣਿਆ ਜਾਂਦਾ ਹੈ। ਅੱਜ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਲੱਕੜ ਦਾ ਟੁਕੜਾ ਹੈ ਇਹ ਦਿਲ ਦੇ ਬਹੁਤ ਸਾਰੇ ਦੁਖੜੇ ਨੇ ਉਹ ਦੂਰ ਕਰ ਸਕਦਾ ਹੈ। ਬਹੁਤ ਬਹੁਤ ਸਵਾਗਤ ਹੈ vaid ਜੀ ਇੱਕ ਵਾਰ ਫਿਰ ਤੁਹਾਡਾ Haqeeqat TV Punjabi ਤੇ।
ਫਾਰੂਕੀ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ, ਦੁਬਾਰਾ ਸਾਡੇ ਨਗਰ ਦੇ ਵਿੱਚ ਕਲੀਨਿਕ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਤੁਹਾਡਾ ਜੀ।
ਅੱਛਾ vaid ਜੀ, ਤੁਹਾਡੇ ਕੋਲੋਂ ਅਸੀਂ ਸਮਝਾਂਗੇ ਇਹ ਜਿਹੜਾ ਲੱਕੜ ਦਾ ਟੁਕੜਾ ਹੈ ਕਿਵੇਂ ਦਿਲ ਦਾ ਦੁਖੜਾ ਜਿਹੜਾ ਦੂਰ ਕਰ ਦਿੰਦਾ। ਬਹੁਤ ਲੋਕਾਂ ਦੇ ਤੁਸੀਂ ਦਿਲ ਦੇ ਦੁਖੜੇ ਹੈਗੇ ਨੇ ਇਸ ਨੁਸਖੇ ਨਾਲ ਦੂਰ ਕੀਤੇ ਨੇ, ਪਰ ਸਾਨੂੰ ਪਹਿਲਾਂ ਇਹ ਸਮਝਾ ਦਿਓ ਕਿ ਇਸ ਵੇਲੇ ਲੋਕਾਂ ਨੂੰ ਦਿਲ ਦੇ ਦੁਖੜੇ ਹੈਗੇ ਨੇ ਇੰਨੇ ਜ਼ਿਆਦਾ ਕਿਉਂ ਹੋ ਰਹੇ ਨੇ? ਪਹਿਲਾਂ ਕਿਸੇ ਕਿਸੇ ਨੂੰ ਹਾਰਟ ਅਟੈਕ ਅਸੀਂ ਸੁਣਦੇ ਹੁੰਦੇ ਸੀ, ਹੁਣ ਤੇ ਰੋਜ਼ ਹੀ ਵੀਡੀਓ ਸਾਡੇ ਕੋਲ ਆ ਰਹੀਆਂ ਨੇ, ਕੋਈ ਬੱਚਾ ਖੇਡ ਰਿਹਾ, ਖੇਡਦਾ ਖੇਡਦਾ ਕਲੈਪਸ ਕਰ ਗਿਆ, ਕੋਈ ਕੰਮ ਕਰਦਾ ਕਰਦਾ ਕਲੈਪਸ ਕਰ ਗਿਆ, ਕੋਈ ਰੋਟੀ ਖਾਂਦਾ ਖਾਂਦਾ। ਇਹ ਹੋ ਕੀ ਰਿਹਾ, ਚੱਲ ਕੀ ਰਿਹਾ ਜੀ?
ਇਹ ਦੇਖੋ ਜੀ, ਬਹੁਤ ਜ਼ਿਆਦਾ ਸਾਡੇ ਬੱਚਿਆਂ ਨੂੰ ਵੀ, ਸਿਆਣਿਆਂ ਨੂੰ, ਬਜ਼ੁਰਗਾਂ ਨੂੰ, ਹਰ ਇੱਕ ਨੂੰ ਹਾਰਟ ਅਟੈਕ ਦਾ ਬਹੁਤ ਜ਼ਿਆਦਾ ਹੋ ਰਿਹਾ। ਸਾਡਾ ਖਾਣ ਖਾਣ ਪੀਣ ਬਿਲਕੁਲ ਨਹੀਂ ਸਹੀ। ਬਾਕੀ ਤੁਸੀਂ ਇੱਕ ਹੋਰ ਦੇਖੋ, ਜਿਨ੍ਹਾਂ ਦੇ ਕੁੱਤੇ ਘਰੇ ਡੋਗੀ ਰੱਖੇ ਆ, ਜਿਹੜੀ ਬਾਹਰਲੀ ਫੀਡ ਪਾਉਂਦੇ ਆ, ਉਹ ਕੁੱਤਿਆਂ ਨੂੰ ਅਟੈਕ ਬੜੇ ਐਤਕੀ ਹੋਏ ਆ। ਉਹ ਕੁੱਤਿਆਂ ਨੂੰ ਕਾਫੀ ਸਾਡੇ ਨਿਗਾਹ ਦੇ ਵਿੱਚ ਆਏ, ਜਿਹੜੇ ਕੁੱਤਿਆਂ ਨੂੰ ਬੜੇ ਨੂੰ ਉਹਨਾਂ ਨੂੰ ਅਟੈਕ ਹੋਏ ਆ। ਜਿਹੜੇ ਰੱਖੇ ਆ ਸੰਗਲੀ ਪਾ ਕੇ, ਜਿਹੜੇ ਤੁਰੇ ਫਿਰਦੇ ਆ ਆਪਦੀ ਆਜ਼ਾਦੀ ਦੇ ਵਿੱਚ, ਉਹਨਾਂ ਨੂੰ ਕਿਸੇ ਨੂੰ ਅਟੈਕ ਨਹੀਂ ਹੁੰਦਾ, ਨਾ ਕੋਈ ਉਹ ਬਿਮਾਰ ਆ। ਇਸੇ ਤਰ੍ਹਾਂ ਹੀ ਅਸੀਂ ਅਸੀਂ ਆਪ ਤਾਂ ਖਰਾਬ ਹੋਏ ਆ, ਜਾਣੀ ਅਸੀਂ ਕੋਸ਼ਿਸ਼ ਕਰੀਏ ਵੀ ਸਾਡੀ ਆਉਣ ਵਾਲੀ ਨਸਲ ਨੂੰ, ਪੀੜ੍ਹੀਆਂ ਨੂੰ, ਬੱਚਿਆਂ ਨੂੰ ਬਚਾਈਏ। ਅਸੀਂ ਉਹਨਾਂ ਨੂੰ ਫਾਸਟ ਫੂਡ ਤੋਂ ਦੂਰ ਰੱਖੀਏ। ਜਿਹੜੇ ਅਸੀਂ ਘਰੇ ਤੇਲ ਵਰਤਦੇ ਆ, ਹੁਣ ਸਾਡੇ ਕੋਲ ਮਰੀਜ਼ ਆਉਂਦਾ, ਕਹਿੰਦਾ ਮੈਂ ਤਾਂ ਘਰ ਦਾ ਸਰ੍ਹੋਂ ਦਾ ਤੇਲ ਵਰਤਦਾ। ਸਾਡੇ ਬਜ਼ੁਰਗ ਪਹਿਲਾਂ ਨਹੀਂ ਵਰਤਦੇ ਸੀਗੇ।
ਸਰ੍ਹੋਂ ਦਾ ਤੇਲ ਵਰਤਦੇ ਨਹੀਂ ਸੀ?
ਨਹੀਂ, ਬਹੁਤ ਘੱਟ, ਬਹੁਤ ਘੱਟ। ਜਦੋਂ ਕਿਤੇ ਕਮੀ ਪੇਸ਼ੀ ਆਉਂਦੀ ਸੀਗੀ ਘਿਓ ਦੀ, ਉਦੋਂ ਹੀ ਵਰਤਦੇ ਸੀਗੇ। ਆਮ ਦੇਸੀ ਘਿਓ ਦਾ ਹੀ ਤੜਕਾ ਲੱਗਦਾ ਸੀਗਾ, ਕਿਉਂ ਇਹਦੇ ਨਾਲ ਸਰੀਰ ਦੇ ਵਿੱਚ ਚਿਕਨਾਹਟ ਬਹੁਤ ਜ਼ਿਆਦਾ ਪੈਦਾ ਹੁੰਦੀ ਆ। ਚਾਹੇ ਤਾਂ ਜੇ ਫਿਰ ਆਪਾਂ ਤੇਲ ਖਾਣਾ ਤਾਂ ਮੁੜਕਾ ਬਹੁਤ ਜ਼ਿਆਦਾ ਹੋਣਾ ਚਾਹੀਦਾ। ਮਾੜੀ ਐਕਸਰਸਾਈਜ਼ ਆਪਣੀ ਇੰਨੀ ਹੋਣੀ ਚਾਹੀਦੀ, ਸਰੀਰ ਨੁੱਚੜਨਾ ਚਾਹੀਦਾ, ਇਹਨੇ ਮੁੜਕੇ ਨਹੀਂ ਬਾਹਰ ਨਿਕਲਣਾ। ਜਿਹੜਾ ਦੇਸੀ ਘਿਓ ਹੈ ਆਪ ਦੇ ਆਪ ਹਜਮ ਹੋ ਜਾਂਦਾ। ਇਹਨੂੰ ਲੋੜ ਅਨੁਸਾਰ ਖਾਓ। ਆਪਾਂ ਜਿੰਨੀ ਕੁ ਤੁਰਦੇ ਫਿਰਦੇ ਆ, ਥੋੜਾ ਬਹੁਤਾ ਜ਼ਰੂਰਤ ਹੈ ਇਹਦੀ ਬਹੁਤ ਜ਼ਿਆਦਾ। ਇਹ ਚੀਜ਼ਾਂ ਤੋਂ ਅਸੀਂ ਬਚ ਸਕਦੇ ਹਾਂ। ਜਿਹੜਾ ਕੋਈ ਮੰਨ ਲਓ ਵੀ ਆਪਾਂ ਗੋਲ ਗੱਪੇ ਖਾਂਦੇ ਆ, ਬਰਗਰ ਪੀਜੇ ਖਾਂਦੇ ਆ, ਜੇ ਉਹਦੀ ਤੀਹ ਸਾਲ ਦੀ ਦੁਕਾਨ ਆ, ਤੀਹ ਸਾਲ ਦਾ ਹੀ ਉਹਦੇ ਕੋਲ ਫੂਡ ਪੁਰਾਣਾ ਹੋਊਗਾ।
ਉਹ ਕਿਵੇਂ ਜੀ?
ਬਹੁਤ ਘੱਟ ਚਾਂਸ ਆ ਜਿਹੜੇ ਰੋਜ਼ ਤਾਜ਼ਾ ਬਣਾਉਂਦੇ ਹੋਣ। ਮੰਨ ਲਓ ਉਹਦੇ ਕੋਲ ਖਟਿਆਈ ਬਚ ਗਈ ਅੱਜ, ਖਟਿਆਈ ਉਹ ਬਣਾਈ ਜਾਂਦਾ ਵਾ, ਉਹਦੇ ਕੋਲੇ ਸੌ ਗ੍ਰਾਮ ਬਚ ਗਈ, ਉਹਨੇ ਨਵੀਂ ਬਣਾ ਲਈ, ਚੱਕ ਉਹਦੇ ਵਿੱਚ ਮਿਕਸ ਹੀ ਕਰ ਦੇਣੀ ਆ। ਕੋਈ ਮਾਈ ਦਾ ਲਾਲ ਹੋਊ ਜਿਹੜਾ ਕਹਿੰਦਾ ਵੀ ਇਹਨੂੰ ਪਾਸੇ ਕਰ ਦਈਏ, ਆਪਾਂ ਨਵੀਂ ਤਿਆਰ ਕਰ ਲਈਏ, ਵੀ ਇਹਦੇ ਵਿੱਚ ਨਾਮ ਇੱਥੋਂ ਤੱਕ ਹੱਦ ਤੱਕ, ਕਿਉਂਕਿ ਕੋਈ ਆਪਣੇ ਹੈ ਨਹੀਂ ਗਾ, ਕੋਈ ਦੇਖਭਾਲ ਨਹੀਂ ਕਰਦਾ ਕਾ, ਕੋਈ ਰੌਲੇ ਰੌਲੇ ਬਥੇਰੇ ਪੈਂਦੇ, ਹਾਂ ਕੋਈ ਕਰਦਾ ਨਹੀਂ, ਕੋਈ ਨਹੀਂ ਜੀ, ਕੁਛ ਨਹੀਂ ਕਰਦਾ ਗਾ। ਇਹ ਚੀਜ਼ਾਂ ਤੋਂ ਸਾਨੂੰ ਬਚਣਾ ਚਾਹੀਦਾ, ਤਾਂ ਹੀ ਸਾਡੇ ਬਿਮਾਰੀਆਂ ਆਈਆਂ। ਪਹਿਲਾਂ ਤੇ ਬਾਹਰਲੇ ਕੰਟਰੀ ਹੁੰਦੀਆਂ ਸੀ, ਚਾਹੇ ਥੋੜੀਆਂ ਬਹੁਤੀਆਂ ਸ਼ਹਿਰਾਂ 'ਚ ਹੁੰਦੀਆਂ ਸੀਗੀਆਂ, ਹੁਣ ਸਾਡੇ ਪਿੰਡਾਂ 'ਚ ਵੀ ਆਮ ਰੇਹੜੀਆਂ ਤੁਰੀਆਂ ਫਿਰਦੀਆਂ ਖਾਣ ਪੀਣ ਵਾਲੀਆਂ। ਅਸੀਂ ਕਿਤੋਂ ਵੀ ਜੇ ਸ਼ਹਿਰ ਜਾਂਦੇ ਹਾਂ, ਅਸੀਂ ਉੱਥੇ ਚੰਗਾ ਪਦਾਰਥ ਨਹੀਂ ਖਾਵਾਂਗੇ।
ਠੀਕ ਹੈ,
ਅਸੀਂ ਸਮੋਸੇ ਖਾ ਲਾਂਗੇ, ਪਕੌੜੇ ਖਾ ਲਾਂਗੇ, ਬਰਗਰ ਖਾ ਲਾਂਗੇ, ਪੀਜ਼ਾ ਖਾ ਲਾਂਗੇ, ਇਹ ਚੀਜ਼ਾਂ ਖਾਵਾਂਗੇ, ਫਲ ਕਿਸੇ ਨੇ ਨਹੀਂ ਖਾਣਾ।
ਠੀਕ ਹੈ। ਫਿਰ ਇਹ ਜਿਹੜਾ ਜਦੋਂ ਅਸੀਂ ਇਹ ਚੀਜ਼ਾਂ ਖਾਂਦੇ ਹਾਂ ਜੀ, ਇਹ ਚੀਜ਼ਾਂ ਖਾਣ ਦਾ ਸਭ ਤੋਂ ਵੱਧ ਅਸਰ ਸਾਡਾ ਕਿਹੜੇ ਅੰਗ ਦੇ ਉੱਤੇ ਪੈਂਦਾ, ਹੁਣ ਸਾਨੂੰ ਇਹ ਵੀ ਸਮਝਾਇਓ।
ਦੇਖੋ ਸਾਡਾ ਜਿਵੇਂ ਜੇ ਆਪਾਂ ਤਲੀ ਚੀਜ਼ਾਂ ਖਾਂਦੇ, ਸਾਡੇ ਲੀਵਰ ਨੇ ਹੌਲੀ ਫੈਟੀ ਹੋਈ ਜਾਣਾ ਵਾ, ਖੂਨ ਗਾੜਾ ਹੋਣ ਲੱਗ ਜਾਣਾ ਵਾ, ਬਲੋਕ ਹੋਣ ਲੱਗ ਜਾਣੀ ਆ, ਬੀ ਪੀ ਵਧਣ ਲੱਗ ਜਾਣਾ, ਗੈਸ ਮੇਨ ਗੈਸ ਤੇਜ਼ਾਬ ਦੀ ਬਿਮਾਰੀ ਹੁੰਦੀ ਸਭ ਤੋਂ ਭੈੜੀ।
ਠੀਕ ਹੈ।
ਜਦੋਂ ਗੈਸ ਤੇਜ਼ਾਬ ਬਣਨ ਲੱਗ ਗਿਆ, ਉਦੋਂ ਗਾਂਹ ਜਦੋਂ ਅਸੀਂ ਕੈਪਸੂਲ ਲੈਣਾ ਸ਼ੁਰੂ ਕਰਤਾ, ਉਦੋਂ ਗਾਂਹ ਸਮਝੋ ਬਿਮਾਰੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ।
ਹੂੰ। ਅੱਛਾ, ਗੈਸ ਤੇਜ਼ਾਬ ਦੇ ਕੈਪਸੂਲ ਨਾਲ।
ਹਾਂਜੀ ਹਾਂਜੀ, ਬਸ ਸਮਝੋ ਜਦੋਂ ਗੈਸ ਬਣਨ ਲੱਗ ਗਈ, ਕਿਉਂਕਿ ਜਦੋਂ ਆਪਾਂ ਮੈਡੀਕਲ ਕੈਪਸੂਲ ਲੈਂਦੇ ਆ, ਉਹ ਪੱਕਾ ਇਲਾਜ ਨਹੀਂ ਉਹਦੇ ਵਿੱਚ ਗੈਸ ਤੇਜ਼ਾਬ ਦਾ।
ਠੀਕ ਹੈ, ਠੀਕ ਹੈ।
ਜਿਵੇਂ ਹਰਬਲ ਮੈਡੀਸਨ ਦੇ ਵਿੱਚ ਪੱਕਾ ਇਲਾਜ ਆ, ਆਪਾਂ ਗੈਸ ਤੇਜ਼ਾਬ ਦੀ ਹਫ਼ਤਾ ਦਵਾਈ ਲਓ, ਤੁਹਾਨੂੰ ਮੁੜ ਕੇ ਨਹੀਂ ਲੋੜ ਪੈਂਦੀ।
ਹਾਂਜੀ,
ਪਰ ਇਹ ਨਾ ਵੀ ਤੁਸੀਂ ਤਲੀਆਂ ਚੀਜ਼ਾਂ ਦੁਬਾਰਾ ਖਾਓ ਫਿਰ ਬਣੂਗਾ, ਤੇ ਨਹੀਂ ਤਾਂ ਪਹਿਲੇ ਦਿਨ ਤੋਂ ਕੁਦਰਤੀ ਤੌਰ ਤੇ ਉਹ ਆਰਾਮ ਕਰ ਦਿੰਦਾ ਵਾ।
ਠੀਕ ਹੈ।
ਉਹ ਚੀਜ਼ਾਂ ਕਰਕੇ ਹੌਲੀ ਹੌਲੀ ਸਾਡਾ ਸਿਸਟਮ ਵਿਗੜਦਾ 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 ਬਲੋਕਜ ਵੱਲ ਉੱਠ ਜਾਂਦਾ ਵਾ।
ਜੀ ਜੀ। ਅੱਛਾ, ਇੱਕ ਗੱਲ ਹੋਰ ਹੈਗੀ ਹੈ, ਤੁਸੀਂ ਕਹਿ ਰਹੇ ਹੋ ਕਿ ਇਸ ਤਰੀਕੇ ਦੀਆਂ ਚੀਜ਼ਾਂ ਖਾਣ ਨਾਲ, ਤਲੀਆਂ ਫਲੀਆਂ ਚੀਜ਼ਾਂ ਖਾਣ ਨਾਲ ਬਲੋਕਿੰਗ ਹੁੰਦੀ ਹੈ, ਤੇ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜਿੱਥੇ ਅਸੀਂ ਕੈਪਸੂਲ ਖਾਣਾ ਤੇਜ਼ਾਬ ਦਾ ਸ਼ੁਰੂ ਕਰਤਾ, ਗੈਸ ਦਾ ਸ਼ੁਰੂ ਕਰਤਾ, ਤਾਂ ਹਾਰਟ ਦੀ ਪ੍ਰੋਬਲਮ ਉੱਥੋਂ ਹੀ ਸ਼ੁਰੂ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਹਾਡਾ ਕਹਿਣ ਦਾ ਮਤਲਬ ਤਾਂ ਇਹ ਹੈ।
ਹਾਂ, ਜਦੋਂ ਜਦੋਂ ਤੇਜ਼ਾਬ ਬਣਨਾ ਸ਼ੁਰੂ ਹੋ ਗਿਆ ਜੀ, ਬਾਗਾ ਸਿਸਟਮ ਸਾਡੇ ਪਾਚਨ ਕਿਰਿਆ ਵਿਗੜ ਜਾਣੀ ਆ ਨਾਲ ਦੀ ਨਾਲ ਹੀ।
ਹਾਂਜੀ, ਠੀਕ ਹੈ।
ਆਪੇ ਹੌਲੀ ਹੁੰਦਾ ਹੁੰਦਾ, ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਨਹੀਂ, ਛੇ ਮਹੀਨੇ, ਸਾਲ, ਦੋ ਸਾਲ, ਹੌਲੀ ਹੌਲੀ ਹੋਣਾ ਸ਼ੁਰੂ ਹੋ ਜਾਂਦਾ। ਪਰ ਉਹ ਇਨਸਾਨ ਕਹਿੰਦਾ ਮੇਰਾ ਤਾਂ ਬੀਪੀ ਅੱਜ ਹੀ ਵਧਿਆ, ਪਹਿਲਾਂ ਵਧਿਆ ਹੀ ਨਹੀਂਗਾ।
ਹਾਂਜੀ ਹਾਂ।
ਪਰ ਉਹ ਸ਼ੁਰੂਆਤ ਬਹੁਤ ਦੇਰ ਦੀ ਹੋਈ ਹੁੰਦੀ ਆ, ਮਤਲਬ ਪਤਾ ਹੀ ਸਾਨੂੰ ਉਦੋਂ ਲੱਗਿਆ।
ਓਕੇ,
ਅਸੀਂ ਪਹਿਲਾਂ ਅਣਜਾਣੇ 'ਚ ਫਿਰਦੇ ਰਹੇ, ਕਿਸੇ ਨੂੰ ਘਬਰਾ ਆ ਗਿਆ, ਕਹਿੰਦਾ ਮੈਨੂੰ ਤਾਂ ਵੈਸੇ ਹੀ ਘਬਰਾ ਆ ਗਿਆ, ਦੱਸਦਾ ਨਹੀਂ। ਜਦੋਂ ਕਿਤੇ ਉਹ ਪੈਂਦੀ ਬਿਪਤਾ ਤੇ ਫੇਰ ਹੀ ਦੱਸਦਾ ਮਰੀਜ਼।
ਫੇਰ ਪਤਾ ਲੱਗਦਾ।
ਹਾਂਜੀ,
ਅੱਛਾ, ਅਗਰ ਵੈਜ ਤੁਹਾਨੇ ਕੀ ਸਿੰਪਟਮ ਕੀ ਦੇਖੇ ਨੇ, ਮਤਲਬ ਸੰਕੇਤ ਕੀ ਦੇਖੇ ਨੇ ਜਿਨ੍ਹਾਂ ਨੂੰ ਤੁਸੀਂ ਦੇਖਿਆ ਹੋਵੇ ਵੀ ਇਹਨਾਂ ਨੂੰ ਯਾਰ ਹਾਰਟ ਅਟੈਕ ਆ ਸਕਦਾ? ਤੁਹਾਨੂੰ ਕਿਵੇਂ ਪਤਾ ਲੱਗਦਾ ਜਦੋਂ ਤੁਹਾਡੇ ਕੋਲ ਇੱਥੇ ਮਰੀਜ਼ ਆਉਂਦਾ, ਤੁਸੀਂ ਨਾਲ ਦੀ ਨਾਲ ਨਬਜ਼ ਫੜ ਕੇ ਦੱਸ ਦਿੰਦੇ ਹੋ ਵੀ ਕਾਕਾ ਤੈਨੂੰ ਹੁਣ ਹਾਰਟ ਅਟੈਕ ਆਉਣ ਵਾਲਾ, ਆਪਣਾ ਧਿਆਨ ਕਰ ਲੈ, ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ?
ਇਹ ਪਲਸ ਤੋਂ ਪਤਾ ਲੱਗ ਜਾਂਦਾ। ਸਾਡੇ ਉਸਤਾਦ ਜੀ ਦੇ ਕਿਰਿਆ ਸੀਗੀ, ਜਾਣੀ ਕਿ ਉਹ ਥੋੜ੍ਹਾ ਇੱਕ ਵਿਧੀ ਨਾਲ ਸਿਖਾਉਂਦੇ ਹੁੰਦੇ ਸੀਗੇ।
ਅੱਛਾ ਜੀ, ਠੀਕ ਹੈ।
ਉਹ ਵਿਧੀ ਅਨੁਸਾਰ ਜਾਣੀ ਕਿ ਸਾਰਾ ਜਿਵੇਂ ਪਤਾ ਲੱਗ ਜਾਂਦਾ। ਜਿਵੇਂ ਆਪਾਂ ਤੁਸੀਂ ਲੜਕੀ ਇੱਕ ਦੇਖੀ ਸੀ, ਮੈਂ ਕਿਹਾ ਵੀ ਤੁਹਾਨੂੰ ਪੀਰੀਅਡ ਆਉਂਦੇ ਆ, ਦਰਦ ਹੁੰਦਾ? ਉਹ ਕਹਿੰਦੇ ਵੀ ਨਹੀਂ।
ਹਾਂਜੀ,
ਫਿਰ ਮੈਂ ਦੁਬਾਰਾ ਕਿਹਾ, ਮੈਂ ਕਿਹਾ ਜਦੋਂ ਮੈਂਸਜ ਆਉਂਦੇ ਆ ਉਦੋਂ ਪੇਨ? ਹਾਂ, ਕਹਿੰਦੀ ਇੱਕ ਦਿਨ ਹੁੰਦੀ ਮਾੜੀ ਜੀ। ਹੁਣ ਚਲੋ ਹੈ ਤਾਂ ਹੈ ਨਾ, ਪੇਨ ਹੁੰਦੀ ਆ ਮਾੜੀ ਜੀ, ਉਹ ਹੈ ਜ਼ਿਆਦਾ, ਪਰ ਉਹ ਮਰੀਜ਼ ਛੇਤੀ ਮੰਨਦਾ ਨਹੀਂਗਾ।
ਮੰਨਦਾ ਨਹੀਂ।
ਫਿਰ ਉਹ ਮੰਨ ਜਾਂਦਾ ਹੌਲੀ ਹੌਲੀ। ਜਿਹੜੀ ਗੱਲ ਕਿਹਨਾਂ ਕਹਤੀ ਮਹਾਰਾਜ ਦੀ, ਗੁਰੂ ਸਾਹਿਬ ਦਸਵੇਂ ਪਾਤਸ਼ਾਹ ਦੀ ਕਿਰਪਾ ਨਾਲ ਸਾਨੂੰ ਤਾਂ ਮਰੀਜ਼ ਮੁੜ ਕੇ ਕਹਿ ਹੀ ਦਿੰਦਾ ਵੀ ਹਾਂ ਹੈਗੀ ਚੀਜ਼ ਆ ਇਹ।
ਜੀ ਜੀ,
ਉਹ ਮਰੀਜ਼ ਨਾ ਮੰਨਦੇ, ਉਹਦਾ ਨੁਕਸਾਨ ਹੁੰਦਾ ਵਾ।
ਠੀਕ। ਆਮ ਬੰਦੇ ਨੂੰ ਫਿਰ ਕਿਵੇਂ ਪਤਾ ਲੱਗੇ? ਚਲੋ ਤੁਸੀਂ ਤਾਂ ਨਬਜ਼ ਫੜ ਲਈ, ਜਿਹੜੇ ਸਾਡੇ ਵਰਗੇ ਬੰਦੇ ਹੈਗੇ ਨੇ ਜਾਂ ਜਿਹੜੇ ਇਸ ਵੇਲੇ ਤੁਹਾਡੀ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਕਿਵੇਂ ਪਤਾ ਲੱਗੇ? ਸਰੀਰ ਦੱਸਦਾ ਜੀ ਹਾਰਟ ਅਟੈਕ ਤੋਂ ਪਹਿਲਾਂ ਵੀ ਮੈਨੂੰ ਹੁਣ ਹਾਰਟ ਅਟੈਕ ਆਉਣ ਵਾਲਾ, ਕਾਕਾ ਤਿਆਰੀ ਕਰ ਲੈ?
ਦੇਖੋ, ਸਰੀਰ ਦੇ ਵਿੱਚ ਤੇਜ਼ ਨਾ ਹੋਣੀ, ਗੁੱਸਾ ਆਉਣਾ ਤੇ ਬਲ ਗਰਮੈਸ਼ ਜ਼ਿਆਦੇ, ਚੱਕਰ ਆਉਣ ਲੱਗ ਜਾਂਦੇ ਆ।
ਠੀਕ ਹੈ, ਠੀਕ ਹੈ,
ਜਦੋਂ ਗੈਸ ਤੇਜ਼ਾਬ ਬਣਨ ਲੱਗ ਜਾਂਦਾ, ਉਦੋਂ ਇਹ ਚੀਜ਼ਾਂ ਤੋਂ ਬਚਣਾ ਚਾਹੀਦਾ। ਤੇਲ ਵਾਲੀਆਂ ਚੀਜ਼ਾਂ ਬੰਦ ਕਰ ਦਿਓ ਜਮਾਂ।
ਠੀਕ ਹੈ,
ਹਲਕਾ ਫੁਲਕਾ ਦਾ ਪ੍ਰਸ਼ਾਦਾ ਘਰ ਦਾ ਛਕੋ, ਆਨੰਦ ਆਊਗਾ, ਵਧੀਆ ਨੀਂਦ ਆਊਗੀ।
ਠੀਕ ਹੈ,
ਤੇ ਲਸਣ, ਪਿਆਜ਼, ਅਦਰਕ, ਦਾਲ ਰਹਿੰਦੀ ਚ ਪਾਓ।
ਠੀਕ ਹੈ।
ਅਸੀਂ ਤੜਕੇ ਦੇ ਬਹੁਤ ਜੋਨੇ, ਤੜਕਾ ਨਾ ਲਾਓ, ਤੁਸੀਂ ਰਹਿੰਦੀ ਚ ਪਾਓ।
ਤੜਕੇ ਵਾਲਿਆਂ ਦੇ ਤੁਸੀਂ ਮਗਰ ਪਏ ਹੋਏ ਪੂਰੇ।
ਹਾਂਜੀ, ਮੈਂ ਕਿਹਾ ਜੀ ਜਦੋਂ ਬਜ਼ੁਰਗ ਇੱਥੇ ਆਏ ਸੀ ਦੱਸ ਕੇ ਗਏ, ਕਹਿੰਦੇ ਅਸੀਂ ਬਣਾਉਣੇ ਉਵੇਂ। ਜਦੋਂ ਬਜ਼ੁਰਗ ਉਹਦੇ ਆਏ ਸੀ ਨਾ, ਜਦੋਂ ਪਾਣੀ ਪਿਆ ਅੱਜ ਉਹ ਦੱਸ ਕੇ ਗਏ ਤੇ ਕਹਿੰਦੇ ਵੀ ਨਜ਼ਾਰੇ ਹੀ ਆ ਗਏ।
ਜੀ ਜੀ ਜੀ। ਅੱਛਾ,
ਕਹਿੰਦੇ ਵੀ ਇੱਕ ਹਫ਼ਤੇ ਹੀ ਸਾਨੂੰ ਸਾਰਾ ਕੁਝ ਪਤਾ ਲੱਗ ਗਿਆ।
ਠੀਕ ਹੈ
ਤੜਕੇ ਦਾ ਬਹੁਤ ਮਾੜਾ ਸਾਡੇ ਵਾਸਤੇ।
ਜੀ ਜੀ। ਅੱਛਾ, ਫਿਰ ਜਿਹੜਾ ਦੀ ਧੜਕਣ ਵੈਜੀ ਕਦੇ ਵੱਧ ਗਈ, ਕਦੇ ਘਟ ਗਈ, ਕਦੇ ਮਤਲਬ ਮਿਸ ਹੋਣ ਲੱਗ ਗਈ ਵਿੱਚੋਂ, ਤੇ ਫਿਰ ਉਹਦਾ ਕੀ ਕਾਰਨ ਹੁੰਦਾ?
ਹਾਂਜੀ ਹਾਂਜੀ ਹਾਂਜੀ।
ਉਹਦਾ ਕਾਰਨ ਵੀ ਖਾਣ ਪਾਨ ਹੈ ਜਾਂ ਉਹਦਾ ਕਾਰਨ ਜਿਹੜੇ ਉਹ ਦਵਾਈਆਂ ਲੈ ਰਹੇ ਹੁੰਦੇ ਨੇ ਧੜਕਣ ਵਧਾਉਣ ਘਟਾਉਣ ਵਾਲੀਆਂ, ਸੈੱਟ ਰੱਖਣ ਵਾਲੀਆਂ?
ਉਹ ਸਾਰਾ ਕੁਝ ਇਕੱਠਾ ਹੀ ਹੋ ਕੇ ਰਲ ਜਾਂਦਾ ਜੀ, ਸਾਰਾ ਕੁਝ ਇਕੱਠਾ ਹੀ ਹੋ ਜਾਂਦਾ ਉਹ, ਕਿਉਂਕਿ ਪਹਿਲਾਂ ਬਿਮਾਰੀ ਤਾਂ ਲੱਗੀ ਹੁੰਦੀ ਆ, ਫਿਰ ਉਹ ਤੋਂ ਬਾਅਦ ਸਾਡੀਆਂ ਮੈਡੀਸਨ ਚੱਲ ਪੈਂਦੀਆਂ ਵਾ।
ਅੱਛਾ, ਠੀਕ ਹੈ,
ਜਿਹੜਾ ਮਰੀਜ਼ ਆ, ਮਰੀਜ਼ ਵੀ ਇਸ ਤਰ੍ਹਾਂ ਹੁੰਦਾ ਵੀ ਦੋ ਦਿਨ ਇਹ ਤੋਂ ਦਵਾਈ ਲੈ ਲਈ, ਚਾਰ ਦਿਨ ਉੱਥੋਂ ਲੈ ਲਈ, ਪੰਜ ਦਿਨ ਉੱਥੋਂ ਲੈ ਲਈ। ਮਰੀਜ਼ ਵੀ ਮਤਲਬ ਵਿਚਾਰਾ ਅੱਕਿਆ ਪਿਆ ਹੁੰਦਾ ਵਾ, ਟਿਕਦਾ ਨਹੀਂ ਕਿਤੇ, ਉਹਦਾ ਮਨ ਨਹੀਂ ਖੜਦਾ ਗਾ।
ਹੂੰ,
ਮਰੀਜ਼ ਨੂੰ ਵੀ ਕੋਈ ਡਾਕਟਰ ਆ, vaid ਆ, ਜਿੱਥੇ ਵੀ ਲੱਗਾ ਉਹਨੂੰ ਮਨ ਚਿੱਤ ਲਾ ਕੇ ਮਹੀਨਾ ਡੇਢ ਮਹੀਨਾ ਦੇਣਾ ਚਾਹੀਦਾ।
ਠੀਕ ਹੈ, ਦੇਣਾ ਚਾਹੀਦਾ, ਠੀਕ
ਉਹਨੂੰ ਡਾਕਟਰ ਫਿਰ ਬਦਲਣਾ ਚਾਹੀਦਾ। ਜਦੋਂ ਹਫ਼ਤੇ ਦੋ ਦਿਨ ਕਿਸੇ ਹੋਰ ਕੋਲ ਉੱਠ ਗਿਆ, ਕਿਤੇ ਹੋਰ ਉੱਠ ਗਿਆ, ਉਹ ਕਿਸੇ ਦੇ ਸਮਝ 'ਚ ਨਹੀਂ ਆਉਣਾ।
ਠੀਕ ਹੈ ਜੀ ਜੀ।
ਮਹੀਨਾ ਡੇਢ ਮਹੀਨਾ ਜ਼ਰੂਰ ਦੇਵੇ
ਅੱਛਾ, ਫਿਰ ਜਿਹੜਾ ਜਦੋਂ ਅਗਰ ਬਾਈ ਚਾਂਸ ਅਚਾਨਕ ਵੈਜੀ ਕਿਸੇ ਨੂੰ ਬੈਠੇ ਬੈਠੇ ਅਟੈਕ ਆ ਜਾਵੇ, ਪ੍ਰਮਾਤਮਾ ਨਾ ਕਰੇ ਕਦੇ ਹਾਰਟ ਅਟੈਕ ਆ ਜਾਵੇ, ayurveda ਤੁਹਾਡਾ ਕੀ ਕਹਿੰਦਾ ਵੀ ਕਿਵੇਂ ਉਹਨੂੰ ਬਚਾਇਆ ਜਾ ਸਕਦਾ ਹੈ? ਇਸ ਤੋਂ ਪਹਿਲਾਂ ਕਿ ਚਲੋ ਅਸੀਂ ਐਲੋਪੈਥੀ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਕਹਿੰਦੇ ਵੀ ਐਮਰਜੈਂਸੀ 'ਚ ਐਲੋਪੈਥੀ ਵਰਗੀ ਕੋਈ ਪੈਥੀ ਨਹੀਂ ਹੈਗੀ, ਪਰ ਜਦੋਂ ਤੱਕ ਅਸੀਂ ਹਸਪੀਟਲ ਉਹਨੂੰ ਲੈ ਕੇ ਜਾਣਾ, ਜਦੋਂ ਤੱਕ ਉਹਨੂੰ ਕੋਈ ਅਸਿਸਟੈਂਸੀ ਮਿਲਦੀ ਹੈ, ਕੋਈ ਮਦਦ ਮਿਲਦੀ ਹੈ, ਡਾਕਟਰੀ ਸਹਾਇਤਾ ਮਿਲਦੀ ਹੈ, ਐਮਰਜੈਂਸੀ ਸੇਵਾਵਾਂ ਮਿਲਦੀਆਂ ਨੇ, ਉਦੋਂ ਤੱਕ ਉਹਦੀ ਜਾਨ ਨੂੰ ਕਿਵੇਂ ਸੇਫ ਰੱਖਿਆ ਜਾ ਸਕਦਾ, ਕਿਵੇਂ ਬਚਾ ਕੇ ਰੱਖਿਆ ਜਾ ਸਕਦਾ ਹੈ?
ਜੀ। ਉਹ ਸੀਰੀਅਸ ਉਦੋਂ ਜ਼ਿਆਦਾ ਨਹੀਂਗਾ।
ਹਾਂਜੀ,
ਮਿੱਠਾ ਸੋਡਾ ਤੇ ਖੰਡ ਦੇ ਨਾਲ ਵੀ ਉਹਨੂੰ ਕਾਫੀ ਰਿਲੀਫ ਮਿਲ ਜੂਗੀ।
ਠੀਕ ਹੈ,
ਉਦੋਂ ਨੂੰ ਕੋਈ ਵੀ ਉਹ ਡਾਕਟਰ vaid ਕਿਤੇ ਮੁੱਢਲੀ ਸਹਾਇਤਾ ਮਿਲਦੀ ਉਹ ਲੈ ਸਕਦਾ ਫਟਾਫਟ ਕਿ ਉਹਨੂੰ ਲੈ ਲਓ, ਉਹਦਾ ਹਰਜ ਕੋਈ ਨਹੀਂਗਾ।
ਠੀਕ ਹੈ,
ਉਹ ਕਾਫੀ ਰਿਲੀਫ ਮਰੀਜ਼ ਨੂੰ ਦੇਊਗੀ, ਕਿਰਾਂ ਬਿਲਕੁਲ ਰਿਲੀਫ ਦੇਊਗੀ, ਮਰੀਜ਼ ਹੋਸ਼ 'ਚ ਹੋਵੇ।
ਠੀਕ ਹੈ, ਓਕੇ, ਠੀਕ ਹੈ ਜੀ, ਮਤਲਬ
ਤੇ ਉਹਨੂੰ ਜੇ ਬੇਹੋਸ਼ੀ ਤਾਂ ਫਿਰ ਲੰਘਣੀ ਨਾ ਮੈਡੀਸਨ, ਉਹ ਲੰਘਣੀ ਨਹੀਂ, ਫਿਰ ਉਹ ਡਾਕਟਰੀ ਆਪਾਂ ਨੂੰ ਸਹਾਇਤਾ ਕਿਰਾਂ ਲੈਣੀ ਪੈਣੀ।
ਓਕੇ ਲੈਣੀ ਪੈਣੀ,
ਉਦੋਂ ਕੋਸ਼ਿਸ਼ ਕਰੋ ਵੀ ਆਪਾਂ ਉੱਥੋਂ ਤੱਕ ਜਾਈਏ ਹੀ ਨਾ, ਵੀ ਆਪਾਂ ਨੂੰ ਕਿਸੇ vaid ਡਾਕਟਰ ਹਕੀਮ ਕੋਲੇ ਨਾ ਜਾਣਾ ਪਵੇ।
ਓਕੇ,
ਤੁਸੀਂ ਖਾਣ ਪੀਣ ਆਪਦਾ ਸਹੀ ਕਰ ਲਓ।
ਠੀਕ ਹੈ,
ਜਿੰਨਾ ਤੁਸੀਂ ਬਾਹਰ ਲਾਈਨਾਂ 'ਚ ਕਤਾਰਾਂ 'ਚ ਖੜ੍ਹ ਕੇ ਸਾਥੋਂ ਦਵਾਈਆਂ ਲੈਂਦੇ, ਉਨਾ ਹੀ ਘਰਾਂ 'ਚ ਸਮਾਂ ਲਾ ਲਓ ਤੁਸੀਂ ਦਸ ਵੀਹ ਮਿੰਟ, ਅਸੀਂ ਚੀਜ਼ਾਂ ਤੋਂ ਬਿਲਕੁਲ ਬਚ ਸਕਦੇ ਹਾਂ।
ਠੀਕ ਹੈ। ਤੇ ਜਿਹਨਾਂ ਨੂੰ ਸਾਹ ਚੜ੍ਹਨ ਲੱਗ, ਸਟਾਰਟਿੰਗ ਤਾਂ ਸਾਹ ਤੋਂ ਹੀ ਹੁੰਦੀ ਜੀ, ਕਹਿੰਦੇ ਸਾਨੂੰ ਸਾਹ ਬੜਾ ਚੜ੍ਹਦਾ, ਸਾਡੇ ਖੱਬੀ ਬਾਂਹ 'ਚ ਵੀ ਦਰਦ ਜਾਂਦਾ, ਸਾਡੇ ਸੱਜੀ ਬਾਂਹ 'ਚ ਵੀ ਦਰਦ ਜਾਂਦਾ, ਫਿਰ ਉਹ ਵੀ ਹਾਰਟ ਅਟੈਕ ਦੀ ਆਉਣ ਦੀ ਨਿਸ਼ਾਨੀ ਹੈ?
ਹਾਂਜੀ, ਹਾਂ, ਹਾਰਟ ਅਟੈਕ ਦਾ ਹਾਰਟ ਅਟੈਕ ਦਾ ਫਿਰ ਤੇਜ਼ਾਬ ਨਾਲ ਵੀ ਹੋ ਜਾਂਦਾ, ਦੋਨੇ ਚੀਜ਼ਾਂ ਨੇ ਹੋ ਜਾਂਦਾ।
ਤੁਹਾਨੂੰ ਕਿਵੇਂ ਪਤਾ ਲੱਗਦਾ ਜੀ ਵੀ ਹਾਰਟ ਵਾਲਾ ਹੈ ਜਾਂ ਇਹ?
ਉਹ ਤਕਰੀਬਨ ਜੀ ਨੱਬੇ ਪਰਸੈਂਟ ਤਾਂ ਤੇਜ਼ਾਬ ਵਾਲੇ ਹੀ ਹੁੰਦੇ ਆ।
ਨੱਬੇ ਪਰਸੈਂਟ ਤੇ ਜਾ,
ਹਾਂ, ਨੱਬੇ ਪਰਸੈਂਟ ਤੇਜ਼ਾਬ ਵਾਲੇ ਹੀ ਆ। ਤੇਜ਼ਾਬ ਦੀ ਮੈਡੀਸਨ ਪਿਆਉਂਦੇ ਆ, ਉਹਦੇ ਮਰੀਜ਼ ਦਾ ਪਤਾ ਲੱਗ ਜਾਂਦਾ।
ਠੀਕ ਹੈ।
ਉਹਦੀ ਮਤਲਬ ਦਸਾਂ ਮਿੰਟਾਂ 'ਚ ਦੱਸ ਦਿੰਦਾ ਵਾ, ਦਸ ਕੁ ਪਰਸੈਂਟ ਹੁੰਦੇ ਆ ਬਲੋਕ ਵਾਲੇ।
ਮਤਲਬ ਤੁਸੀਂ ਇੱਥੇ ਤੁਹਾਡੇ ਕੋਲ ਜਿਹੜਾ ਆਉਂਦਾ ਹੈ, ਅਗਰ ਉਹ ਕਹਿੰਦਾ ਜੀ ਸਾਡੇ ਖੱਬੇ ਮੋਢੇ ਸੱਜੇ ਮੋਢੇ 'ਚ ਦਰਦ ਹੋ ਰਿਹਾ, ਤੁਸੀਂ ਆਪਣਾ ਉਹਨੂੰ ਉਹ ਅੰਮ੍ਰਿਤ ਰੂਪੀ ਪਾਣੀ ਪਿਲਾਉਂਦੇ ਹੋ?
ਹਾਂਜੀ ਹਾਂਜੀ। ਉਹ ਅਸੀਂ ਉਹਨੂੰ ਪਿਆ ਦੇਣਾ ਵਾ ਜਿਹੜਾ ਬਣਾਇਆ ਹੋਇਆ ਆਪਣਾ ਲਿਕੜ, ਤੇ ਉਹਦੇ ਨਾਲ ਉਦੋਂ ਹੀ ਪਤਾ ਪੰਜਾਂ ਦਸਾਂ ਮਿੰਟਾਂ 'ਚ ਪਤਾ ਲੱਗ ਜਾਂਦਾ ਜੀ ਬਸ।
ਠੀਕ ਹੈ, ਓਕੇ ਜੀ ਜੀ।
ਉਹਦੇ ਪੇਨ ਪੂਨ ਸਾਰੀ ਉਦੋਂ ਹੀ ਗਾਇਬ ਹੋ ਜਾਂਦੀ ਆ।
ਅੱਛਾ, ਜਿਨ੍ਹਾਂ ਦੇ ਸਟੰਟ ਪੈ ਗਏ ਜੀ, ਸਟੰਟ ਪੈਣ ਤੋਂ ਬਾਅਦ ਵੀ ਕਹਿੰਦੇ ਨੇ ਜੀ ਸਾਡੇ ਤੇ ਪਲਪੀਟੇਸ਼ਨ ਵੀ ਸਾਡੀ ਠੀਕ ਨਹੀਂ ਹੈ, ਸਾਡੀ ਧੜਕਣ ਵੀ ਠੀਕ ਨਹੀਂ ਹੈ, ਸਾਡੇ ਦਰਦ ਫੇਰ ਉਸ ਤਰ੍ਹਾਂ ਹੋ ਰਿਹਾ, ਉਹਦੇ ਤੇ ਇਹ ਕੰਮ ਕਰੇਗਾ ਇਹ ਲੱਕੜ ਦਾ ਟੋਟਾ?
ਹਾਂ, ਇਹ ਇਹ ਇਸ ਤਰ੍ਹਾਂ ਵਾ, ਉਹ ਜਦੋਂ ਬਿਮਾਰੀ ਲੱਗ ਗਈ ਉਦੋਂ ਨਹੀਂ, ਉਦੋਂ ਨੇ ਟਾਈਮ ਬਹੁਤ ਲਾਉਣਾ।
ਅੱਛਾ, ਠੀਕ ਹੈ,
ਇਹ ਪਹਿਲੋਂ ਇਹਨੂੰ ਇਸਤੇਮਾਲ ਕਰੋ, ਪਹਿਲੋਂ ਬਿਮਾਰੀ ਤੋਂ ਇਸਤੇਮਾਲ ਕਰੋ।
ਬਿਮਾਰੀ ਤੋਂ ਪਹਿਲਾਂ।
ਅਸੀਂ ਤਾਂ ਹੋ ਗਏ ਬਿਮਾਰੀ 'ਚ ਵੜ ਗਏ ਆ, ਸਾਡੇ ਬੱਚੇ ਬਚ ਜਾਣਗੇ।
ਠੀਕ ਹੈ, ਓਕੇ,
ਆਪਾਂ ਬੱਚੇ ਗਾਂਹ ਵਾਲੇ ਪੀੜ੍ਹੀਆਂ ਬਚਾ ਲਈਏ ਅਸੀਂ।
ਜੀ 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 ਜੀ,
ਅਸੀਂ ਜੋ ਅੱਜ ਤੋਂ ਸਾਡੇ ਤੀਹ ਚਾਲੀ ਸਾਲ ਪਹਿਲਾਂ ਬਜ਼ੁਰਗ ਕਰਦੇ ਸੀ ਉਵੇਂ ਕਰਨ ਲੱਗ ਜਗੇ, ਅਸੀਂ ਬਚ ਜਾਂਗੇ।
ਠੀਕ ਹੈ,
ਸਾਨੂੰ ਕੋਈ ਬਾਹਲਾ ਚੱਕਰਾਂ 'ਚ ਪੈਣ ਦੀ ਲੋੜ ਨਹੀਂਗੀ।
ਹਸਪਤਾਲ ਚੋਂ ਬਚ ਜਾਂਗੇ ਸੀ।
ਕੋਈ ਅਗਰੋਨਿਕ ਚੀਜ਼ਾਂ ਜਿਹੜੀਆਂ ਖਾਂਦੇ, ਅਗਰੈਨਿਕ ਚੀਜ਼ਾਂ ਬਣਾਉਂਦੇ, ਕੋਈ ਕਹਿੰਦੇ ਮੇਰੇ ਕੁੜੀ ਤੋਂ ਬਿਨਾਂ ਬਣਾਉਣੇ, ਸਾਰੀ ਚੀਜ਼ਾਂ ਤੋਂ ਬਚ ਜਾਂਗੇ ਅਸੀਂ ਸਾਰੀਆਂ ਤੋਂ।
ਠੀਕ ਹੈ।
ਉਧਰ
ਅੱਛਾ ਅੱਛਾ ਜੀ, ਫਿਰ ਇਹ ਇਹ ਨੁਸਖਾ ਫਾਰਮੂਲਾ ਵੀ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਕੁਝ ਹੀ ਸੈਕਿੰਡਾਂ ਬਾਅਦ ਅਸੀਂ ਦੱਸਾਂਗੇ ਕਿ ਇਹ ਲੱਕੜ ਦਾ ਇਸਤੇਮਾਲ ਕਿਵੇਂ ਕਰਨਾ। ਅੱਛਾ vaid ਜੀ, ਫਿਰ ਜਿਹੜੇ ਤੁਹਾਡੇ ਕੋਲ ਇੱਕ ਤਾਂ ਹੋ ਗਏ ਕਿ ਅਸੀਂ ਬਚਾਓ ਦੀ ਗੱਲ ਕਰਨੀ ਕਿ ਇਹ ਲੱਕੜ ਜਾਨ ਬਚਾ ਸਕਦਾ, ਦਿਲ ਦੇ ਦੁਖੜੇ ਤੋੜ ਸਕਦਾ ਆਉਣ ਤੋਂ ਪਹਿਲਾਂ ਹੀ, ਤੇ ਫਿਰ ਜਿਹੜੇ ਨੂੰ ਹੋ ਗਈ ਹੈ, ਕਿਸੇ ਨੂੰ ਬਲੋਕਿੰਗ ਹੋ ਗਈ, ਕਿਸੇ ਦੀ ਧੜਕਣ ਘੱਟ ਵੱਧ ਗਈ, ਕਿਸੇ ਦੇ ਸਟੰਟ ਪੈ ਕੇ ਉਸ ਤੋਂ ਬਾਅਦ ਵੀ ਦਰਦ ਨਹੀਂ ਹਟਿਆ, ਕਿਸੇ ਨੂੰ ਦੋ ਪੌੜੀਆਂ ਚੜ੍ਹਨ ਲੱਗੇ ਸਾਹ ਚੜ੍ਹਨ ਲੱਗ ਜਾਂਦਾ, ਕਿਸੇ ਨੂੰ ਬੋਲਣ ਲੱਗੇ ਸਾਹ ਚੜ੍ਹਨ ਲੱਗ ਜਾਂਦਾ, ਜਾਂ ਫਿਰ ਅਸੀਂ ਕਹਿ ਲਈਏ ਕਿ ਉਹ ਜਿਹੜਾ ਕਹਿੰਦਾ ਜੀ ਮੈਂ ਮੇਰਾ ਤਾਂ ਗੋਲੀਆਂ ਖਾ ਖਾ ਕੇ ਮੇਰਾ ਹਾਰਟ ਫੇਲ ਹੋਣ ਵਾਲਾ ਹੋਇਆ ਪਿਆ, ਫਿਰ ਉਹਨਾਂ ਦਾ ਹੱਲ ਤੁਸੀਂ ਕਿਵੇਂ ਕਰਦੇ ਹੋ? ਤੁਹਾਡੇ ਕੋਲ ਕਿਹੜਾ ਨੁਸਖਾ ਫਾਰਮੂਲਾ?
ਉਹ ਸਾਡੇ ਕੋਲ ਮੈਡੀਸਨ ਬਣਦੇ, ਇੱਕ ਤਾਂ ਅਸੀਂ ਕਾੜਾ ਬਣਾ ਕੇ ਦਿੰਦੇ ਹਾਂ ਤੇ ਇੱਕ ਸਾਡੀ ਟੇਬਲੇਟ ਬਣਦੀਆਂ ਦੋ ਤਰ੍ਹਾਂ ਦੀਆਂ, ਉਹ ਅਸੀਂ ਦੇ ਦਿੰਦੇ।
ਅੱਛਾ ਜੀ,
ਪੰਦਰਾਂ ਤੋਂ ਇੱਕ ਮਹੀਨੇ ਦੇ ਵਿੱਚ ਵਿੱਚ ਤਕਰੀਬਨ ਸਾਹ ਚੜ੍ਹਨੋਂ ਪੰਜਾਹ ਪਰਸੈਂਟ ਤੱਕ ਮਰੀਜ਼ ਠੀਕ ਹੋ ਜਾਂਦਾ।
ਠੀਕ ਹੈ,
ਪੰਦਰਾਂ ਤੋਂ ਇੱਕ ਮਹੀਨੇ ਦੇ ਵਿੱਚ ਵਿੱਚ, ਪੰਦਰਾਂ ਦਿਨ ਤੋਂ ਇੱਕ ਮਹੀਨੇ ਦੇ ਵਿੱਚ ਸਾਹ ਸੂ ਚੜ੍ਹਨੋਂ ਹਟ ਜਾਂਦਾ ਵਾ ਤੇ ਮਤਲਬ ਰਿਲੀਫ ਮਿਲਣੀ ਹੋ ਸਹੀ ਹੋ ਜਾਂਦੀ ਵਧੀਆ, ਗੈਸ ਤੇਜ਼ਾਬ ਵੀ ਬਣਨੋਂ ਹਟ ਜਾਂਦਾ ਤੇ ਦੋਨੇ ਚੀਜ਼ਾਂ ਕਵਰ ਹੋ ਜਾਂਦੀਆਂ ਵਾ।
ਠੀਕ ਹੈ ਜੀ, ਠੀਕ ਹੈ। ਉਹ ਜਿਹੜੀ ਹਾਰਟ ਦੇ ਮਰੀਜ਼ ਨੂੰ ਚਿਤਵਣੀ ਬੜੀ ਲੱਗਦੀ ਹੈ ਜੀ, ਉਹ ਉਹ ਘਬਰਾਹਟ ਜੀ, ਬੇਚੈਨੀ ਜੀ ਹੁੰਦੀ ਹੈ, ਸਾਰਾ ਦਿਨ ਬੇਚੈਨ ਰਹਿੰਦਾ ਜੀ। ਇਹ ਫਿਰ ਆਹੀ ਆਹ ਗੋਲੀਆਂ ਹੈਗੀਆਂ ਨੇ ਜਿਹੜੀਆਂ ਤੁਸੀਂ ਕਹਿ ਰਹੇ ਹੋ?
ਇਹ ਟੇਬਲੇਟ ਆਪਾਂ ਇੱਕ ਇੱਕ ਦੇਣੀ ਆ ਜੀ, ਇਹ ਇਹ ਇੱਕ ਇੱਕ ਸਵੇਰੇ ਸ਼ਾਮ।
ਅੱਛਾ, ਤਾਂ ਕਾਲੀ ਮਿਰਚ ਲੱਗਦੀ ਹੈ ਜੀ ਦੇਖਣ ਨੂੰ।
ਆਹ ਕਾਲੀ ਹੈ ਹੀ ਕਾਲੀ ਮਿਰਚ ਜਿੱਡੀ ਇਹ, ਤੇ ਇੱਕ ਇੱਕ ਸਵੇਰੇ ਸ਼ਾਮ ਲੈਣੀ ਆ, ਨਾਲ ਹੋਰ ਸੇ ਕੈਪਸੂਲ ਦਿੰਦੇ ਆ ਤੇ ਨਾਲ ਇੱਕ ਕਾੜਾ ਦਿੰਦੇ।
ਅੱਛਾ ਜੀ,
ਕਾੜਾ ਘਰੇ ਬਣਾ ਕੇ ਪੀ ਸਕਦਾ ਉੱਥੇ ਮਰੀਜ਼, ਕਾੜਾ ਆਪਦੇ ਘਰੇ ਬਣਾਓ ਤੇ ਉਹਨੂੰ ਪੀਓ, ਜਿਹੜਾ ਮਰਜ਼ੀ ਉਹਨੂੰ ਪੀ ਸਕਦਾ ਕਾੜਾ, ਹਰ ਇੱਕ ਬਿਮਾਰੀ ਵਾਲੇ ਪੀ ਸਕਦਾ ਉਹਨੂੰ।
ਠੀਕ ਹੈ ਜੀ ਜੀ।
ਹਾਂਜੀ
ਅੱਛਾ, ਤੇ ਫਿਰ ਹੁਣ ਸਾਨੂੰ ਇਹ ਦੱਸ ਦਿਓ ਵੀ ਇਸ ਲੱਕੜ ਦਾ ਇਸਤੇਮਾਲ, ਇਹ ਲੱਕੜ ਕਿਸ ਚੀਜ਼ ਦੀ ਹੈ, ਇਹਦਾ ਇਸਤੇਮਾਲ ਕਿਵੇਂ ਕਰਨਾ ਤਾਂ ਕਿ ਸਾਡੇ ਘਰ ਦੇ ਵਿੱਚ ਦਿਲ ਦੇ ਰੋਗਾਂ ਦੀ ਨੋ ਐਂਟਰੀ ਹੋ ਜੇ।
ਜੀ। ਦੇਖੋ ਜੀ, ਇਹ ਪਿੱਪਲ ਦਾ ਸੱਕ ਆ, ਪਿੱਪਲ ਦਾ ਸੱਕ ਆ, ਇਹਨੂੰ ਤੀਜੇ ਦਿਨ ਘੜੇ ਚੋਂ ਬਦਲ ਦਿਓ ਤੁਸੀਂ।
ਅੱਛਾ, ਪਿੱਪਲ ਦਾ। ਠੀਕ ਹੈ, ਪਾਉਣਾ ਕਿਵੇਂ, ਪਾ ਕੇ ਕਿਵੇਂ?
ਬਸ ਆਪਾਂ ਇਹਨੂੰ ਵਿੱਚ ਰੱਖ ਦਿਓ ਇੱਥੇ, ਆ ਪਾਣੀ ਵਿੱਚ ਪਾ ਲਿਆ ਤੇ ਇਹਨੂੰ ਆ ਪਾਣੀ ਨਾਲ ਭਰ ਦਿਓ,
ਠੀਕ ਹੈ, ਠੀਕ ਹੈ, ਮਤਲਬ ਘੜੇ ਵਾਲਾ ਪਾਣੀ ਕਹਿ ਲਈਏ।
ਬਸ ਘੜੇ ਵਾਲਾ ਪਾਣੀ ਹੋਵੇ ਤੇ ਇਹਨੂੰ ਪੀਓ ਤੁਸੀਂ ਜਦੋਂ ਵੀ ਪੀਣਾ। ਇਹ ਚੋਂ ਗਲਾਸ, ਇੱਕ ਤਾਂ ਅਸੀਂ ਫਰਿੱਜ ਵਾਲੇ ਪਾਣੀ ਤੋਂ ਬਚ ਜਾਂਗੇ, ਠੰਡਾ ਜਿਹੜਾ ਸਾਡੇ ਸਾਨੂੰ ਨੁਕਸਾਨ ਦੇ ਉਹ ਤੋਂ ਬਚ ਜਾਂਗੇ, ਇੱਕ ਇਹ ਤਾਜ਼ਾ ਪਾਣੀ ਹੋਊਗਾ ਤੇ ਤੀਜੇ ਦਿਨ ਇਹਨੂੰ ਬਦਲੀ ਚੱਲੋ।
ਠੀਕ ਹੈ, ਠੀਕ ਹੈ, ਮਤਲਬ ਪਾਣੀ ਨੂੰ ਵੀ ਬਦਲੀਏ, ਸੱਕ ਨੂੰ ਬਦਲ ਦਈਏ
ਸੱਕ ਨਾਲ ਪਾਣੀ ਬਦਲਿਆ ਜਾਣਾ, ਜਦੋਂ ਸੱਕ ਬਦਲੇਗਾ ਪਾਣੀ ਆਪਣਾ ਮੁੱਕ ਹੀ ਜਾਣਾ ਵਾ, ਤੇ ਉਦੋਂ ਸੱਕ ਦੇ ਨਵਾਂ ਪਾ ਦਿਓ।
ਤੀਸਰੇ ਦਿਨ। ਠੀਕ ਹੈ, ਠੀਕ ਹੈ,
ਇਹਨਾਂ ਚੀਜ਼ਾਂ ਦੇ ਕਾਰਨ ਸੀ, ਪਰ ਅਸੀਂ ਪੁੱਛ ਨਹੀਂ ਸਕੇ ਬਜ਼ੁਰਗਾਂ ਤੋਂ।
ਠੀਕ ਹੈ,
ਸਾਡੇ ਜਦੋਂ ਪਹਿਲੋਂ ਪੂੜੇ ਬਣਦੇ ਸੀ ਨਾ ਘਰਾਂ 'ਚ, ਅਸੀਂ ਪਿੱਪਲ ਦੇ ਪੱਤਿਆਂ ਨਾਲ ਪਕਾਉਂਦੀਆਂ ਸੀ ਮਾਤਾਵਾਂ ਸਾਡੀਆਂ, ਉਹ ਅਸੀਂ ਭੁੱਲ ਗਏ ਪੱਤੇ, ਉਹ ਕਾਰਨ ਸੀ ਉਹਨਾਂ ਦਾ ਵੀ ਕੋਈ।
ਹਾਂਜੀ, ਹਾਂ, ਠੀਕ, ਇਕੱਲੇ ਪੂੜੇ ਪੂੜੇ ਰਹਿ ਗਏ।
ਹਾਂ, ਪੂੜੇ ਰਹਿ ਗਏ, ਅਸੀਂ ਉਹ ਪੁੱਛਿਆ ਹੀ ਨਹੀਂ ਵੀ ਗੱਲ ਕੀ ਆ।
ਠੀਕ ਹੈ,
ਤੇ ਹੋਰ ਵੀ ਉਹਨਾਂ ਕੋਲ ਸਾਧਨ ਬਥੇਰੇ ਸੀ, ਕਰ ਸਕਦੇ ਸੀਗੇ, ਪਰ ਪਿੱਪਲ ਦੇ ਪੱਤਿਆਂ ਦੇ ਨਾਲ ਹੀ ਕਰਦੇ ਸੀਗੇ।
ਠੀਕ ਹੈ, ਹੂੰ,
ਮਤਲਬ ਦੋ ਪੂੜੇ ਪੱਕਦੇ ਸੀ ਪਿੱਪਲ ਦੇ ਪੱਤੇ ਨਾਲ ਇੱਕ ਨਾ, ਦੋ ਪੂੜੇ ਪੱਕਦੇ ਹੁੰਦੇ ਸੀ, ਫਿਰ ਹੋਰ ਲਾ ਦੇਣਾ।
ਹਾਂਜੀ।
ਤੇ ਉਹ ਕੋਈ ਕਾਰਨ ਸੀ, ਪਰ ਬਜ਼ੁਰਗਾਂ ਤੋਂ ਅਸੀਂ ਉਹ ਗੱਲਾਂ ਪੁੱਛੀਆਂ ਨਹੀਂ ਉਦੋਂ ਬਜ਼ੁਰਗਾਂ ਤੋਂ।
ਪੱਤਿਆਂ ਦੇ ਵੀ ਫਾਇਦੇ ਰਹਿੰਦੇ ਨੇ ਜੀ ਪਿੱਪਲ ਦੇ?
ਹਾਂ, ਪੈ ਦੇਖੋ ਜਦੋਂ ਸੱਕ ਆਪਾਂ ਲੈਂਦੇ ਆ ਉਹਦਾ ਵੀ ਅਸਰ, ਪੱਤੇ ਹਰੇ ਆ ਉਹਨਾਂ ਦਾ ਵੀ ਅਸਰ ਤਾਂ ਜਾਂਦਾ ਹੀ ਆ।
ਠੀਕ ਹੈ ਜੀ ਜੀ ਜੀ। ਕਿੰਨਾ ਟਾਈਮ ਪੀਣਾ ਚਾਹੀਦਾ ਜੀ ਫਿਰ ਇਹ?
ਇਹ ਜਦੋਂ ਉਹ ਪਚਤ ਕਰਦਾ ਉਦੋਂ ਗਲਾਸ ਪਾਣੀ ਦਾ ਪੀ ਲਓ ਦਿਹਾੜੀ ਤਿੰਨ ਵਾਰੀ, ਚਾਰ ਵਾਰੀ, ਦਸ ਵਾਰੀ।
ਅੱਛਾ, ਜਿਵੇਂ ਆਮ ਆਪਣੀ
ਜਿਵੇਂ ਆਮ ਪਾਣੀ ਪੀਣੇ ਉਵੇਂ ਪੀਣਾ ਆਪਾਂ, ਜਿਵੇਂ ਆਮ ਪਾਣੀ ਪੀਣਾ ਉਵੇਂ ਹੀ ਪੀਣਾ।
ਓਕੇ। ਕਿੰਨੇ ਫੀਸਦ ਚਾਂਸ ਹੈਗੇ ਨੇ ਕਿ ਬਲੌਕਿੰਗ ਤੋਂ ਬਚ ਜਾਏਗਾ ਬੰਦਾ?
ਜੇ ਪਹਿਲੋਂ ਬੱਚੇ ਬਚਪਨ ਤੋਂ ਲੱਗ ਜਾਂਦੇ ਆ, ਖੱਟੀਆਂ ਤਲੀਆਂ ਚੀਜ਼ਾਂ ਛੱਡ ਜਾਂਦੇ ਆ, ਬਚ ਜਾਣਗੇ ਜੀ, ਬਚ ਜਾਣਗੇ।
ਬਚ ਜਾਂਦਾ। ਜੀ ਜੀ। ਅੱਛਾ vaid ਜੀ, ਫਿਰ ਜੇਕਰ ਤੁਹਾਡੇ ਕੋਲ ਬੜਾ ਜਾਣਕਾਰੀ ਦਾ ਵੀ ਭੰਡਾਰ ਹੈ, ਤੁਹਾਡੇ ਕੋਲ ਨੁਸਖਿਆਂ ਦਾ ਵੀ ਵਾਹਵਾ ਭੰਡਾਰ ਹੈਗਾ, ਫਿਰ ਜੇ ਤੁਹਾਨੂੰ ਮਿਲਣਾ ਹੋਵੇ ਭਿੰਡਰ ਕਲਾਂ ਆ ਕੇ ਇੱਥੇ ਪਹੁੰਚ ਕੇ ਕੀ ਰਸਤਾ ਹੈਗਾ? ਤੁਹਾਡੇ ਨਾਲ ਕਿਸੇ ਨੇ ਗੱਲ ਕਰਨੀ ਹੋਵੇ, ਜਿਹੜੇ ਸਾਡੇ ਵੀਰ ਬਾਹਰ ਵਿਦੇਸ਼ਾਂ 'ਚ ਬੈਠੇ ਨੇ, ਜਿਹੜੇ ਇੱਥੇ ਆ ਨਹੀਂ ਸਕਦੇ, ਉਹ ਕਿਵੇਂ ਤੁਹਾਡੇ ਨਾਲ ਗੱਲ ਕਰਨ?
ਜਿਵੇਂ ਆਪਣਾ ਜਗਰਾਉਂ ਤੋਂ ਜੀ ਪੰਦਰਾਂ ਸੋਲਾਂ ਕਿਲੋਮੀਟਰ ਆ ਪਿੰਡ, ਤੇ ਮੋਗੇ ਤੋਂ ਆਪਣਾ ਬਾਈਪਾਸ ਤੋਂ ਬਾਰਾਂ ਤੇਰਾਂ ਕਿਲੋਮੀਟਰ ਆ, ਧਰਮਕੋਟ ਤੋਂ ਅੱਠ ਕਿਲੋਮੀਟਰ ਆ, ਨਕੋਦਰ ਤੋਂ ਚਾਲੀ ਕਿਲੋਮੀਟਰ ਆ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਲੋਹਗੜ੍ਹ ਰੋਡ ਤੇ ਕਲੀਨਿਕ ਆ ਆਪਣਾ।
ਲੁਧਿਆਣੇ ਤੋਂ ਕਿੰਨਾ ਪੈ ਜਾਂਦਾ ਜੀ?
ਲੁਧਿਆਣੇ ਤੋਂ ਸੱਠ ਕਿਲੋਮੀਟਰ ਜੀ ਆਪਣਾ ਕਲੀਨਿਕ ਆ, ਸੱਠ ਕਿਲੋਮੀਟਰ ਪੈਂਦਾ ਜੀ ਪੂਰਾ।
ਓਕੇ, ਠੀਕ ਹੈ। ਤੇ ਟਾਈਮਿੰਗ ਕੀ ਰਹਿੰਦੀ ਹੈ ਤੁਹਾਡੀ?
ਟਾਈਮ ਸਵੇਰ ਅੱਠ ਵਜੇ ਤੋਂ ਦੋ ਵਜੇ ਤੱਕ ਹੁੰਦਾ ਜੀ।
ਦੋ ਵਜੇ।
ਹਾਂਜੀ।
ਠੀਕ ਹੈ ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, vaid ਜੀ ਦਾ ਕਹਿਣਾ ਹੈ ਕਿ ਜਿਹੜਾ ਲੱਕੜ ਇਹ ਪਾਈ ਗਈ ਹੈ, ਇਹ ਪਿੱਪਲ ਦੀ ਲੱਕੜ ਹੈਗੀ ਹੈ। ਇਹਨੂੰ ਘੜੇ ਦੇ ਵਿੱਚ, ਮਿੱਟੀ ਦੇ ਘੜੇ ਦੇ ਵਿੱਚ ਪਾ ਕੇ ਰੱਖਿਆ ਗਿਆ ਹੈ ਔਰ ਤਿੰਨ ਦਿਨਾਂ ਬਾਅਦ ਇਹ ਪਾਣੀ ਹੈਗਾ ਜਿਹੜਾ ਬਦਲ ਦੇਣਾ, ਨਾਲ ਹੀ ਜਿਹੜਾ ਸੱਕ ਹੈਗਾ ਪਿੱਪਲ ਦੀ ਲੱਕੜ ਹੈਗੀ ਹੈ ਜਿਹੜੀ, ਉਹਨੂੰ ਵੀ ਬਦਲ ਦੇਣਾ। ਔਰ vaid ਜੀ ਦਾ ਕਹਿਣਾ ਕਿ ਜਿਹੜਾ ਸ਼ਖਸ ਜਿਹਨੇ ਘਰਾਂ ਦੇ ਵਿੱਚ ਇਹ ਪਾਣੀ ਦੀ ਵਰਤੋਂ ਸ਼ੁਰੂ ਹੋ ਗਈ ਤਾਂ ਉਹ ਜਿਹੜੇ ਲੋਕ ਹੈਗੇ ਨੇ ਉੱਥੇ ਦੇ ਰਹਿਣ ਵਾਲੇ, ਚਾਹੇ ਬੱਚੇ ਹੋਣ, ਬਜ਼ੁਰਗ ਹੋਣ, ਚਾਹੇ ਫਿਰ ਔਰਤਾਂ ਹੋਣ, ਕਾਫੀ ਹੱਦ ਤੱਕ ਜਿਹੜਾ ਉਹਨਾਂ ਦੀ ਸ਼ੁਰੂਆਤ ਬਲੋਕਿੰਗ ਵਾਲੀ ਜਿਹੜੀ ਸ਼ੁਰੂਆਤੀ ਤੌਰ ਹੈਗਾ, ਜਿੱਥੇ ਤੁਹਾਨੂੰ ਲੱਗਦਾ ਕਿ ਥੋੜ੍ਹਾ ਥੋੜ੍ਹਾ ਸਾਹ ਚੜ੍ਹਨਾ ਸ਼ੁਰੂ ਹੋ ਗਿਆ, ਧੜਕਣ ਇੱਧਰ ਉੱਧਰ ਹੋਣ ਲੱਗ ਗਈ, ਹੋਰ ਕਈ ਵਾਰ ਹਲਕਾ ਫੁਲਕਾ ਦਰਦ ਹੋਣ ਲੱਗ ਗਿਆ, ਤਾਂ ਉਹਨਾਂ ਦਾ ਕਹਿਣਾ ਕਿ ਇਹ ਜਿਹੜਾ ਪਾਣੀ ਹੈ ਉਸ ਦੇ ਵਿੱਚ ਬੜਾ ਕਾਰਗਰ ਸਾਬਿਤ ਜਿਹੜਾ ਉਹ ਹੋ ਸਕਦਾ। ਸੋ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਲੱਗਦਾ ਹੈ ਕਿ ਹਾਰਟ ਦੀ ਪ੍ਰੋਬਲਮ ਹੋ ਸਕਦੀ ਹੈ ਜਾਂ ਹਾਰਟ ਦੀ ਪ੍ਰੋਬਲਮ ਹੈ, ਕਿਉਂਕਿ vaid ਜੀ ਕੋਲ ਹੋਰ ਨੁਸਖੇ ਫਾਰਮੂਲੇ ਵੀ ਆ। ਦੇਖੋ, ਕਾਲੀ ਮਿਰਚ ਵਰਗੀ ਗੋਲੀ ਹੈਗੀ ਹੈ, ਇਹ ਦਿਲ ਨੂੰ ਅਸੀਂ ਕਹਿ ਸਕਦੇ ਹਾਂ ਕਿ ਬੜੀ ਜ਼ਬਰਦਸਤ। vaid ਜੀ ਦਾ ਕਹਿਣਾ ਹੈ ਕਿ ਪੰਦਰਾਂ ਕੁ ਦਿਨਾਂ ਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਦਿਲ ਨਾਲ ਸੰਬੰਧਿਤ ਹੋਣੀਆਂ ਨੇ ਉਹ ਹੱਲ ਹੋਣੀਆਂ ਸ਼ੁਰੂ ਹੋ ਸਕਦੀਆਂ ਨੇ। ਸੋ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਲਾਲ ਹਵੇਲੀ ਵਾਲੇ vaid ਬਾਪੂ vaid ਜੀ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।